ਮਿਤੀ 30/9/24 ਨੂੰ ਆਲਮਪੁਰ ਮੁੰਦਰਾ ਵਿੱਚ ਜਿਹੜਾ ਹੈਗਾ ਨਸੀਬ ਕੌਰ ਲੇਡੀ ਦਾ ਕਤਲ ਹੋ ਗਿਆ ਸੀਗਾ, ਜਿਹੜਾ ਉਹਦੇ ਘਰ ਵਾਲਾ ਬਾਬਾ ਸਿੰਘ ਦੇ ਬਿਆਨ ਤੇ ਪਰਚਾ ਦਰਜ ਕੀਤਾ। 124 ਨੰਬਰ ਮੁਕੱਦਮਾ ਨੰਬਰ 124 ਅੰਡਰ ਸੈਕਸ਼ਨ 103 333 BNS ਦੇ ਤਹਿਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸੀਗਾ, ਜਿਹੜਾ ਚਾਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਨੰਬਰ 1 ਸੁਖਪਾਲ ਕੌਰ, ਨੰਬਰ 2 ਕਰਮਜੀਤ ਕੌਰ, ਬਲਤੇਜ ਸਿੰਘ, ਪਿੰਦਰ ਸਿੰਘ। ਚਾਰਾਂ ਦੋਸ਼ੀਆਂ ਨੂੰ ਅਸੀਂ ਕੱਲ੍ਹ ਜਿਹੜਾ ਪਿੰਡ ਚੋਟੀਆਂ ਤੋਂ ਅਸੀਂ ਗ੍ਰਿਫਤਾਰ ਕਰ।
ਕੀ ਕਾਰਨ ਸੀ ਜਿਹੜੇ ਨੇ ਕਤਲ, ਕੀ ਰੀਜ਼ਨ ਸੀ?
ਇਹਨਾਂ ਦਾ ਜਿਹੜਾ ਦੋਨੇ ਘਰ ਹੈਗੇ ਗੁਆਂਢੀ ਹੈਗੇ ਆਪਸ ਵਿੱਚ ਹੀ। ਇਹਨਾਂ ਜਿਹੜੇ ਆ ਦੋਸ਼ੀ ਬੰਦੇ ਆ, ਇਹਨਾਂ ਨੇ ਜਿਹੜੀ ਕੰਧ ਹੈ ਥੋੜ੍ਹੇ ਟੇਢੀ ਟੇਢੀ ਕਰਕੇ ਕੱਢੀ ਹੋਈ ਸੀ। ਇਹਨਾਂ ਨੇ ਪਹਿਲਾਂ ਵੀ ਇੱਕ ਦੋ ਵਾਰ ਇਹਨੂੰ ਲਾਂਭਾ ਦਿੱਤਾ ਸੀਗਾ ਵੀ ਆਪਦੀ ਜਿਹੜੀ ਕੰਧ ਹੈ ਸਿੱਧੀ ਕਰਕੇ ਕੱਢ ਲਓ, ਪਰ ਇਹਨਾਂ ਨੇ ਨਹੀਂ ਇਹਨਾਂ ਦੀ ਗੱਲ ਸੁਣੀ। ਮਿਤੀ 30/9 ਨੂੰ ਜਿਹੜਾ ਇਹਨਾਂ ਦਾ ਬੇਟਾ ਰਣਜੀਤ ਸਿੰਘ ਹੈ ਮਦਈਆਂ ਦਾ, ਉਹਨੇ ਲਾਂਭਾ ਦਿੱਤਾ ਉਹਨਾਂ ਨੂੰ ਵੀ ਇਹਨੂੰ ਠੀਕ ਕਰ, ਕੰਧ ਸਿੱਧੀ ਕਰਕੇ ਕੱਢ ਲਓ, ਸਾਨੂੰ ਪ੍ਰੋਬਲਮ ਆਉਂਦੀ ਲੰਘਣ ਵਿੱਚ। ਇਹਨਾਂ ਦੇ ਵਿੱਚ ਜਿਹੜੀ ਸੁਖਪਾਲ ਕੌਰ ਹੈ ਤੇ ਇਹਦੀ ਦਰਾਣੀ ਤੇ ਜਿਹੜੇ ਦਿਓਰ ਨੇਗੇ, ਇਹਨਾਂ ਨੇ ਉਹਦੀ ਘਰ ਵਾਲੀ ਨੂੰ ਜਿਹੜਾ ਫੜ ਕੇ ਵਾਲਾਂ ਤੋਂ ਕੁੱਟਣ ਲੱਗ ਗਏ। ਇਹ ਜਿਹੜੀ ਨਸੀਬ ਕੌਰ ਹੈ ਇਹ ਛੁਡਾਉਣ ਆਈ ਸੀ, ਉਹਨਾਂ ਨੇ ਉਦੋਂ ਉਹਨੂੰ ਛੱਡ ਕੇ ਜਿਹੜਾ ਇਹਦੇ ਵਾਲ ਫੜ ਕੇ ਬਾਹਰ ਗਲੀ ਦੇ ਵਿੱਚ ਪੱਕੀ ਜਗ੍ਹਾ 'ਤੇ ਉਹਦੇ ਸਿਰ ਮਾਰਿਆ, ਜਿਸ ਕਰਕੇ ਉਹਦੀ ਮੌਤ, ਉਹਨੂੰ ਛੱਡ ਕੇ ਲੋਕਾਂ ਨੇ ਛੁਡਵਾ ਦਿੱਤਾ ਉਹਨੂੰ ਤੇ ਮੌਕੇ ਤੋਂ ਇਹ ਭੱਜ ਗਏ। ਬਾਅਦ ਦੇ ਵਿੱਚ ਹਸਪਤਾਲ ਜਾਂਦੇ ਉਹਦੀ ਮੌਤ ਹੋ ਗਈ। ਮਿਤੀ 30/9/24 ਨੂੰ ਆਲਮਪੁਰ ਮੁੰਦਰਾ ਵਿੱਚ ਜਿਹੜਾ ਹੈਗਾ ਨਸੀਬ ਕੌਰ ਲੇਡੀ ਦਾ ਕਤਲ ਹੋ ਗਿਆ ਸੀਗਾ, ਜਿਹੜਾ ਉਹਦੇ ਘਰ ਵਾਲਾ ਬਾਬਾ ਸਿੰਘ ਦੇ ਬਿਆਨ ਤੇ ਪਰਚਾ ਦਰਜ ਕੀਤਾ। 124 ਨੰਬਰ ਮੁਕੱਦਮਾ ਨੰਬਰ 124 ਅੰਡਰ ਸੈਕਸ਼ਨ 103 333 BNS ਦੇ ਤਹਿਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸੀਗਾ, ਜਿਹੜਾ ਚਾਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਨੰਬਰ 1 ਸੁਖਪਾਲ ਕੌਰ, ਨੰਬਰ 2 ਕਰਮਜੀਤ ਕੌਰ, ਬਲਤੇਜ ਸਿੰਘ, ਪਿੰਦਰ ਸਿੰਘ। ਚਾਰਾਂ ਦੋਸ਼ੀਆਂ ਨੂੰ ਅਸੀਂ ਕੱਲ੍ਹ ਜਿਹੜਾ ਪਿੰਡ ਚੋਟੀਆਂ ਤੋਂ ਅਸੀਂ ਗ੍ਰਿਫਤਾਰ ਕਰ।
ਕੀ ਕਾਰਨ ਸੀ ਜਿਹੜੇ ਨੇ ਕਤਲ, ਕੀ ਰੀਜ਼ਨ ਸੀ?
ਇਹਨਾਂ ਦਾ ਜਿਹੜਾ ਦੋਨੇ ਘਰ ਹੈਗੇ ਗੁਆਂਢੀ ਹੈਗੇ ਆਪਸ ਵਿੱਚ ਹੀ। ਇਹਨਾਂ ਜਿਹੜੇ ਆ ਦੋਸ਼ੀ ਬੰਦੇ ਆ, ਇਹਨਾਂ ਨੇ ਜਿਹੜੀ ਕੰਧ ਹੈ ਥੋੜ੍ਹੇ ਟੇਢੀ ਟੇਢੀ ਕਰਕੇ ਕੱਢੀ ਹੋਈ ਸੀ। ਇਹਨਾਂ ਨੇ ਪਹਿਲਾਂ ਵੀ ਇੱਕ ਦੋ ਵਾਰ ਇਹਨੂੰ ਲਾਂਭਾ ਦਿੱਤਾ ਸੀਗਾ ਵੀ ਆਪਦੀ ਜਿਹੜੀ ਕੰਧ ਹੈ ਸਿੱਧੀ ਕਰਕੇ ਕੱਢ ਲਓ, ਪਰ ਇਹਨਾਂ ਨੇ ਨਹੀਂ ਇਹਨਾਂ ਦੀ ਗੱਲ ਸੁਣੀ। ਮਿਤੀ 30/9 ਨੂੰ ਜਿਹੜਾ ਇਹਨਾਂ ਦਾ ਬੇਟਾ ਰਣਜੀਤ ਸਿੰਘ ਹੈ ਮਦਈਆਂ ਦਾ, ਉਹਨੇ ਲਾਂਭਾ ਦਿੱਤਾ ਉਹਨਾਂ ਨੂੰ ਵੀ ਇਹਨੂੰ ਠੀਕ ਕਰ, ਕੰਧ ਸਿੱਧੀ ਕਰਕੇ ਕੱਢ ਲਓ, ਸਾਨੂੰ ਪ੍ਰੋਬਲਮ ਆਉਂਦੀ ਲੰਘਣ ਵਿੱਚ।
ਇਹਨਾਂ ਦੇ ਵਿੱਚ ਜਿਹੜੀ ਸੁਖਪਾਲ ਕੌਰ ਹੈ ਤੇ ਇਹਦੀ ਦਰਾਣੀ ਤੇ ਜਿਹੜੇ ਦਿਓਰ ਨੇਗੇ, ਇਹਨਾਂ ਨੇ ਉਹਦੀ ਘਰ ਵਾਲੀ ਨੂੰ ਜਿਹੜਾ ਫੜ ਕੇ ਵਾਲਾਂ ਤੋਂ ਕੁੱਟਣ ਲੱਗ ਗਏ। ਇਹ ਜਿਹੜੀ ਨਸੀਬ ਕੌਰ ਹੈ, ਇਹ ਛੁਡਾਉਣ ਆਈ ਸੀ। ਉਹਨਾਂ ਨੇ ਉਦੋਂ ਉਹਨੂੰ ਛੱਡ ਕੇ ਜਿਹੜਾ ਇਹਦੇ ਵਾਲ ਫੜ ਕੇ ਬਾਹਰ ਗਲੀ ਦੇ ਵਿੱਚ ਪੱਕੀ ਜਗ੍ਹਾ 'ਤੇ ਉਹਦੇ ਸਿਰ ਮਾਰਿਆ, ਜਿਸ ਕਰਕੇ ਉਹਦੀ ਮੌਤ, ਉਹਨੂੰ ਛੱਡ ਕੇ ਲੋਕਾਂ ਨੇ ਛੁਡਵਾ ਦਿੱਤਾ ਉਹਨੂੰ ਤੇ ਮੌਕੇ ਤੋਂ ਇਹ ਭੱਜ ਗਏ। ਬਾਅਦ ਦੇ ਵਿੱਚ ਹਸਪਤਾਲ ਜਾਂਦੇ ਉਹਦੀ ਮੌਤ ਹੋ ਗਈ।